ਸਰ, ਇਹ ਸਾਡੇ ਕੋਲੋਂ 43ਵਾਂ ਕਰੋੜਪਤੀ ਹੈ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਦਾ ਇਨਾਮ। ਇਹ ਤੋਂ ਪਹਿਲਾਂ ਅਸੀਂ 42 ਬੰਦਿਆਂ ਨੂੰ ਕਰੋੜਪਤੀ ਹੋਰ ਬਣਾ ਚੁੱਕੇ ਹਾਂ। ਤਕਰੀਬਨ ਸਾਨੂੰ 35 ਤੋਂ 40 ਸਾਲ ਦੇ ਆਸ-ਪਾਸ ਹੋ ਗਏ ਨੇ ਲੋਟਰੀ ਦਾ ਕੰਮ ਕਰਦੇ ਹੋਏ ਨੂੰ। ਔਰ
ਅੱਛਾ, ਇਹ ਦੱਸੋ, ਸਭ ਤੋਂ ਵੱਡਾ ਇਨਾਮ ਜਿਹੜਾ Diwali Bumper ਦਾ ਸੀਗਾ Punjab ਦਾ, 11 ਕਰੋੜ ਦਾ ਸੀਗਾ ਇਹ?
ਹਾਂਜੀ, Punjab ਦੇ ਲੋਟਰੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜੈਕਪੋਟ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਰੁਪਏ ਦਾ। ਅੱਜ ਤੱਕ ਮਤਲਬ ਇਹ ਤੋਂ ਵੱਡਾ ਜੈਕਪੋਟ ਨਾ ਨਿਕਲਿਆ ਤੇ ਨਾ ਕਦੇ ਆਇਆ।
ਸਰ, ਜੇ ਗੱਲ ਕਰੀਏ, ਆਇਡੈਂਟੀਫਾਈ ਹੋ ਗਿਆ ਬੰਦਾ ਜੀ?
ਨਹੀਂ, ਹਲੇ ਪਤਾ ਨਹੀਂ ਲੱਗਿਆ ਹੈਗਾ। ਜਿਸ ਤਰ੍ਹਾਂ ਹੀ ਬੰਦਾ ਆਏਗਾ ਤਾਂ ਅਸੀਂ ਆਪ ਮੀਡੀਆ ਨੂੰ ਬੁਲਾ ਕੇ ਤੁਹਾਡਾ ਪ੍ਰੈਸ ਨੋਟ।
ਅੱਛਾ, ਤੁਹਾਡੇ ਕਾਊਂਟਰ ਤੋਂ ਨਿਕਲੀ ਹੈ ਲਾਟਰੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਰਤਨ ਲੋਟਰੀ ਏਜੰਸੀ ਨੇ ਇੱਕ ਨਵਾਂ ਇਤਿਹਾਸ ਰਚਿਆ ਹੈਗਾ, ਸਭ ਤੋਂ ਵੱਡਾ ਜੈਕਪੋਟ ਮਤਲਬ ਪਬਲਿਕ ਨੂੰ ਦੇ ਕੇ।
ਜਨਾਬ, ਨਿਕਲਿਆ Punjab ਦੇ ਵਿੱਚ ਹੀ ਹੈ?
ਨਹੀਂ, ਇਹ ਤਾਂ ਦੇਖੋ Winner ਆਏਗਾ ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਮਤਲਬ
ਮਤਲਬ ਵੈਸੇ ਜ਼ਿਆਦਾ ਚਾਂਸਸ ਤਾਂ ਇਹੀ ਹੈ ਵੀ Bathinda ਜਾਂ Bathinda ਦੇ ਸਰਾਊਂਡਿੰਗ ਕੋਈ ਏਰੀਆ, ਕੋਈ ਪਿੰਡ ਹੋਵੇ ਜਾਂ ਕੁਛ ਹੈ, ਬਾਕੀ ਬਾਰਡਰ ਏਰੀਆ ਲੱਗਦਾ ਹੈ।
ਨਿਵੇਂ ਸਰ, ਜਿਵੇਂ ਤੁਸੀਂ ਨੋਟ ਕਰਦੇ ਹੋ, ਨੰਬਰ ਵੀ ਬੰਦੇ ਦਾ ਨੋਟ ਕਰਦੇ ਹੋ, ਨਾਮ, ਨੰਬਰ, ਤੇ ਤੁਸੀਂ ਨੋਟ ਨਹੀਂ ਕੀਤਾ ਸੀ?
ਕਰਦੇ ਆ ਸਰ, ਲੇਕਿਨ ਕਈ ਬੰਦੇ ਨਹੀਂ ਨੋਟ ਕਰਵਾ ਕੇ ਜਾਂਦੇ, ਤਾਂ ਕਹਿੰਦੇ ਵੀ ਅਸੀਂ ਆਪਣੇ ਆਪ ਮਿਲਾ ਲਾਂਗੇ। ਜਿਹੜੇ ਅਸੀਂ ਲਿਸਟ ਸਾਡੇ ਕੋਲੇ ਹੈਗੀ ਸੀ, ਉਹਦੇ ਵਿੱਚ ਸਾਨੂੰ ਹਲੇ ਫਾਈਂਡ ਆਊਟ ਨਹੀਂ ਹੋਇਆ।
ਅੱਛਾ, ਲੱਡੂਆਂ ਦੀ ਟਰੇਆਂ, ਬਹੁਤ ਜ਼ਿਆਦਾ ਲੱਡੂ ਆਰਡਰ ਕੀਤੇ ਹੋਏ ਨੇਗੇ, ਖੁਸ਼ੀ ਬਹੁਤ ਹੈਗੀ ਤੁਹਾਨੂੰ?
ਬਿਲਕੁਲ।
ਪਹਿਲਾ ਇਨਾਮ ਤੁਹਾਡਾ Punjab ਦਾ 11 ਕਰੋੜ ਦਾ।
ਬਿਲਕੁਲ ਜੀ, ਬਿਲਕੁਲ।
ਸੰਪਰਕ ਹੋ ਨਹੀਂ ਪਾਇਆ ਬੰਦੇ ਨਾਲ?
ਨਹੀਂ, ਹਲੇ ਬੰਦਾ ਆਇਆ ਨਹੀਂ। ਆਏਗਾ, ਟਿਕਟ ਮਿਲਾਏਗਾ ਤਾਂ ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗੇਗਾ। ਜਿਸ ਤਰ੍ਹਾਂ ਉਹ ਪਤਾ ਲੱਗਦਾ, ਨਾਲ ਦੀ ਨਾਲ ਅਸੀਂ ਮੀਡੀਆ ਨੂੰ ਬੁਲਾ ਕੇ ਤੁਹਾਡੇ ਰੂਬਰੂ ਕਰਾਂਗੇ। ਠੀਕ ਹੈ, ਇਹ ਜਿਵੇਂ 24 ਲੱਖ ਟਿਕਟ ਦੀ ਸਕੀਮ ਸੀ, ਤਕਰੀਬਨ 20-22 ਲੱਖ ਟਿਕਟ ਦੇ ਆਸ-ਪਾਸ ਸੇਲ ਹੋਈ ਹੋਏਗੀ ਤੇ 20-22 ਲੱਖ ਬੰਦੇ ਨੂੰ ਕੋਈ ਫਰਕ ਨਹੀਂ ਪਿਆ। ਤਾਂ ਦੇਖੋ, ਇੱਕ ਬੰਦੇ ਦੇ ਘਰ ਦੀਵਾਲੀ ਹੋ ਗਈ, 11 ਕਰੋੜ ਰੁਪਏ ਦਾ ਉਹਨੇ ਇਨਾਮ ਜਿੱਤਿਆ। ਹੋਰ ਵੀ ਬਥੇਰੇ ਲੋਕਾਂ ਨੂੰ ਪ੍ਰਾਈਜ਼ਸ ਆਏ ਨੇ।
ਟੋਟਲ 38 ਕਰੋੜ ਦੇ ਇਨਾਮ ਸੀਗੇ।
ਹਾਂ, 38 ਕਰੋੜ ਦੇ ਪ੍ਰਾਈਜ਼ਸ।